ਦਰਸ਼ਕੋ, ਆਹ ਮਾੜੀ ਜਿਹੀ ਕਰਿਓ ਗੌਰ, ਇਹ ਆਪਾਂ ਕਿਹੜੀ ਜਗ੍ਹਾ ਦੇ ਉੱਪਰ ਆ ਗਏ। ਦੇਖੋ, ਤੁਹਾਨੂੰ ਹੈ ਨਾ ਨਜ਼ਾਰੇਦਾਰ ਜਗ੍ਹਾ। ਇਹ ਨਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਦ੍ਰਿਸ਼, ਇਹ ਹੈਗਾ ਕਸ਼ਮੀਰ ਦਾ। ਕਸ਼ਮੀਰ ਦੇ ਵਿੱਚ ਆਪਾਂ ਕਿੱਥੇ ਆ? ਆਪਾਂ ਹੈਗੇ ਅਨੰਤਨਾਗ ਜ਼ਿਲ੍ਹੇ, ਇਹ ਵੈਰੀਨਾਗ ਦੇ ਵਿੱਚ, ਸੌਰੀ, ਆਪਾਂ ਆ ਗਏ ਵੈਰੀਨਾਗ ਦੇ ਵਿੱਚ। ਇਹ ਅਨੰਤਨਾਗ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਏ। ਇਹ ਜਿਹੜਾ ਮੈਂ ਤੁਹਾਨੂੰ ਇਹ ਦਿਖਾ ਰਿਹਾ ਨਾ, ਕਹਿੰਦੇ ਜਿਹੜਾ ਜੈਹਲਮ ਦਰਿਆ ਏ, ਉਹ ਇਸ ਜਗ੍ਹਾ ਤੋਂ ਫੁੱਟਦਾ। ਜਿਹੜਾ ਜੈਹਲਮ ਦਰਿਆ ਏ, ਉਹ ਇਸ ਜਗ੍ਹਾ ਤੋਂ ਫੁੱਟਦਾ ਤੇ ਜਹਾਂਗੀਰ ਦਾ ਨੇ ਬਣਾਇਆ ਵਾ ਇਹ ਮੁਗਲ ਗਾਰਡਨ ਆ। ਆਹ ਤੁਸੀਂ ਚਾਰੇ ਪਾਸੇ ਦੇਖ ਲਿਓ, ਪੂਰੀ ਖੂਬਸੂਰਤੀ ਐਨ। ਜਿਵੇਂ ਕਹਿੰਦੇ ਨਾ ਵੀ ਜਹਾਂਗੀਰ ਨੇ ਕਿਹਾ ਸੀਗਾ ਵੀ ਜੇ ਧਰਤੀ ਦੇ ਉੱਤੇ ਕਿਤੇ ਸਵਰਗ ਆ ਤਾਂ ਉਹ ਕਸ਼ਮੀਰ ਦੇ ਵਿੱਚ ਆ, ਵੀ ਜੇ ਕਿਸੇ ਨੇ ਧਰਤੀ ਦੇ ਉੱਪਰ ਸਵਰਗ ਦੇਖਣਾ ਹੋਵੇ, ਉਹ ਕਸ਼ਮੀਰ ਦੇ ਵਿੱਚ ਆ। ਬਾਕੀ ਬਈ ਉਹੀ ਗੱਲ ਆ ਵੀ ਇੱਥੇ ਆ ਕੇ ਪਤਾ ਲੱਗਦਾ ਵਾਕਈ ਸਵਰਗ ਆ ਇੱਥੇ, ਕਿਉਂਕਿ ਅਸੀਂ ਰਾਤ ਦੇ ਚੱਲੇ ਹੋਏ ਸੀ। ਪਹਿਲਾਂ ਅਸੀਂ ਧੂੜਗੜ ਦੇ ਵਿੱਚ, ਪਰ ਜਦੋਂ ਇੱਥੇ ਆਏ ਨਾ ਅੰਥੋਂ ਅਨੰਤਨਾਗ ਜ਼ਿਲ੍ਹੇ ਵਿੱਚ ਵੜੇ, ਤਾਂ ਫੇਰ ਪਤਾ ਲੱਗਿਆ ਵੀ ਹਾਂ ਬਾਈ, ਸਵਰਗ ਆ ਇਹ। ਕਿਉਂਕਿ ਆਪਾਂ ਹਿਮਾਚਲ ਵੀ ਜਾਂਦੇ ਆ ਤੇ ਰੱਬ ਤੇਰਾ ਭਲਾ ਕਰੇ, ਇਹ ਚਾ ਉੱਤਰਾਖੰਡ ਵੀ ਜਾਂਦੇ ਆ, ਪਰ ਜਿਹੜਾ ਸਵਰਗ ਆ ਨਾ, ਉਹ ਕਹਿੰਦੇ ਕਸ਼ਮੀਰ ਦੇ ਵਿੱਚ ਆ, ਕਸ਼ਮੀਰ ਦੇ ਵਿੱਚ ਆ, ਕਸ਼ਮੀਰ ਦੇ ਵਿੱਚ ਆ। ਇਹ ਗੱਲ ਜਹਾਂਗੀਰ ਗੀਰ ਨੇ ਕਹਾਵ ਆਪਣਾ ਇੱਕ ਸ਼ੇਰ ਕਿਹਾ ਸੀਗਾ। ਤੇ ਮੈਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਣਾ ਹੈ ਜਿੱਥੋਂ ਇਹ ਝਰਨਾ ਫੁੱਟਦਾ ਏ। ਥੱਲੇ ਤੋਂ ਧਰਤੀ ਦੇ ਵਿੱਚੋਂ ਨਿਕਲਿਆ ਬਾਈ ਪਾਣੀ, ਇਹ ਜਿਹੜਾ ਆ ਰਿਹਾ ਨਾ ਇਹ ਪਾਣੀ, ਇਹ ਗਾਹਾਂ ਜਾ ਕੇ ਫਿਰ ਇੱਕ ਦਰਿਆ ਦਾ ਰੂਪ ਧਾਰਨ ਕਰ ਲੈਂਦਾ। ਆਲੇ ਦੁਆਲੇ ਬਾਈ ਇਹਦੇ ਪਹਾੜੀਆਂ ਪਹਾੜੀਆਂ ਨੇ ਪੂਰੀ ਤਰ੍ਹਾਂ। ਤੇ ਬਾਕੀ ਬਾਈ ਇਹ ਇਹ ਪੂਰੀ ਤਰ੍ਹਾਂ ਜਿਵੇਂ ਆਪਾਂ ਬੱਚਿਆਂ ਨੂੰ ਉਰੇ ਲੈ ਕੇ ਆਈਏ, ਪੂਰੀ ਠੰਡ ਆ ਉਰੇ। ਆਪਾਂ ਦੇਖ ਲਓ ਹੁਣ ਪੰਜਾਬ ਦੇ ਵਿੱਚ ਆਪਾਂ ਅੱਜ ਹੋ ਗਈ ਕਿੰਨੀ, ਚੌਵੀ, ਸੌਰੀ, ਪੱਚੀ ਪੱਚੀ ਮਈ ਦੀ ਵੀਡੀਓ ਆਪਾਂ ਮੈਂ ਇਹ ਬਣਾ ਰਿਹਾ ਪੱਚੀ ਮਈ ਨੂੰ। ਤੇ ਬਾਈ ਇੱਥੇ ਪੂਰੀ ਠੰਡ ਆ ਐਨ, ਤੇ ਕੋਈ ਪੱਖਾ ਪੁੱਖਾ ਲਾਉਣ ਦੀ ਲੋੜ ਨਹੀਂ। ਹਜੇ ਹੋਰ ਉੱਪਰ ਜਾਵਾਂਗੇ ਆਪਾਂ, ਤੇ ਜਦੋਂ ਹੋਰ ਉੱਪਰ ਜਾਵਾਂਗੇ ਤਾਂ ਉੱਪਰ ਫਿਰ ਕਹਿੰਦੇ ਵੀ ਬਰਫ਼ ਵਗੈਰਾ ਵੀ ਪੂਰੀ ਤਰ੍ਹਾਂ ਪੈਂਦੀ ਆ, ਜਿਹੜੇ ਹੋਰ ਜ਼ਿਲ੍ਹੇ ਆਉਣਗੇ ਉਹਨਾਂ ਦੇ ਵਿੱਚ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿੱਥੇ ਇਹ ਦਰਿਆ ਫੁੱਟਦਾ ਏ। ਇਹਨੂੰ ਚਸ਼ਮਾ ਕਹਿ ਦਿੰਦੇ ਨੇ। ਇਹਦੇ- ਇਹਦਾ ਲਫ਼ਜ਼ ਆ ਇਹ ਆਪਣਾ ਉਰਦੂ ਦਾ ਲਫ਼ਜ਼, ਜਿਹਨੂੰ ਚਸ਼ਮਾ ਕਹਿ ਦਿੰਦੇ ਨੇ, ਵੀ ਜਿੱਥੋਂ ਪਾਣੀ ਨਿਕਲਦਾ ਹੈ। ਉਹ ਵੀ ਬਈ ਮੈਂ ਕਮਾਲ, ਮੈਂ ਪਹਿਲੀ ਵਾਰ ਦੇਖੀ ਹੈ ਜੀ ਚੀਜ਼ ਵੀ ਜਿੱਥੋਂ ਪਾਣੀ ਥੱਲੇ ਤੋਂ ਆਪਣੇ ਆਪ ਨਿਕਲਦਾ ਹੋਵੇ। ਉਹ ਵੀ ਚਲੋ ਆਜੋ ਆਪਾਂ ਗਾਹਾਂ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ ਬਾਈ, ਇਹ ਆ ਗਈਆਂ ਇਹ ਬਾਗ। ਇੱਥੇ ਬਾਈ ਲੋਕ ਨਾ ਸ਼ਾਮ ਨੂੰ ਵੈਸੇ ਬਹੁਤ ਜ਼ਿਆਦਾ ਇਕੱਠ ਹੁੰਦਾ। ਆਹ ਦੇਖ ਲਓ ਤੁਸੀਂ ਕਿੱਡੇ ਕਿੱਡੇ ਦਰਖਤ ਨੇ, ਮੈਂ ਕਹਿੰਦਾ ਚਿਨਾਰ ਦੇ ਦਰਖਤ ਨੇ ਇਹ, ਕਿੰਨੇ ਕਿੰਨੇ ਇਹ ਪੁਰਾਣੇ ਹੋਣਗੇ। ਤੁਸੀਂ ਇਹ ਲਾ- ਇਹ ਆਈਡੀਆ ਲਾ ਲਓ ਤੁਸੀਂ। ਬਾਕੀ ਉਰੇ ਖੂਬਸੂਰਤੀ ਦੇਖ ਲਓ ਕਿੰਨੀ ਹੈ ਚਾਰੇ ਪਾਸੇ। ਇਹ ਕਸ਼ਮੀਰ ਆ। ਮੇਰਾ ਵੀ ਬੜੀ ਬਾਈ ਤਮੰਨਾ ਸੀਗੀ ਸਾਡੀ ਕਸ਼ਮੀਰ ਜਾਣ ਦੀ। ਹਰਭੇਜ ਮੈਨੂੰ ਕਹਿ ਦਿੰਦਾ ਸੀ, ਸੋਨੀ ਤੇ ਚੱਲ ਯਾਰ ਆਪਾਂ ਕਸ਼ਮੀਰ ਦਾ ਟੂਰ ਪਲਾਨ ਕਰ ਤੇ ਛੇਤੀ ਤੋਂ ਛੇਤੀ। ਇਹਨੂੰ ਮੈਂ ਕਿਹਾ ਵੀ ਹੁਣ ਲੱਗਣੀ ਆ ਜੀਰੀ ਜੂਰੀ ਜੂਨ ਦੇ ਵਿੱਚ, ਤੇ ਆਪਣੇ ਟੂਰ ਜਾਣੇ ਦੇ ਮੌਕਾ ਆਪਾਂ ਹੁਣ ਕਰ ਲਏ। ਕਹਿੰਦਾ ਫਿਰ ਇਹਦਾ ਕਰ ਯਾਰ ਜਿੱਕਣ ਮਰਜ਼ੀ ਕਰ, ਕਹਿੰਦਾ ਕਸ਼ਮੀਰ ਵਾਲਾ ਨਿਬੇੜ ਹੁਣ। ਤੇ ਫੇਰ ਬਾਈ ਅਸੀਂ ਇੱਧਰ ਕਸ਼ਮੀਰ ਨੂੰ ਹੋਏ ਸਿੱਧੇ ਤੇ ਦੇਖਿਆ ਵੀ ਵੀ ਦੁਨੀਆ ਦਾ ਸਵਰਗ, ਉਹ ਵੀ ਦੇਖ ਆਈਏ। ਜੇ ਆਪਣੇ ਦੇਸ਼ 'ਚ ਹੋ ਕੇ ਨਾ ਆਪਾਂ ਦੇਖ ਸਕੇ ਤਾਂ ਫਿਰ ਕੀ ਫਾਇਦਾ ਹੋਇਆ? ਕੈਨੇਡਾ ਅਮਰੀਕਾ ਤਾਂ ਦੁਨੀਆ ਜਾਂਦੀ ਆ, ਉਹਨੂੰ ਵੀ ਸਵਰਗ ਕਹਿੰਦੇ ਨੇ, ਪਰ ਜਿਹੜਾ ਕਹਿੰਦੇ ਇਹ ਆ, ਇਹਦੀ ਸੁੰਦਰਤਾ, ਇਹਨੂੰ ਸਵਰਗ ਦਾ ਦਰਜਾ ਦਿੱਤਾ ਗਿਆ। ਸੋਹਣੇ ਦੇਸ਼ ਜ਼ਰੂਰ ਕਹੇ ਗਏ ਨੇ ਕੈਨੇਡਾ ਅਮਰੀਕਾ, ਪਰ ਸਵਰਗ ਦਾ ਦਰਜਾ ਕਸ਼ਮੀਰ ਨੂੰ ਹੀ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਉਹ ਦਿਖਾਵਾਂ ਜਿੱਥੋਂ ਇਹ ਚਸ਼ਮਾ ਫੁੱਟਦਾ ਏ, ਤੇ ਉਹ ਵੀ ਬਈ ਦੇਖਣ ਵਾਲੀ ਲਾਇਕ ਚੀਜ਼ ਆ। ਆਜੋ ਆਪਾਂ ਉੱਥੇ ਚੱਲਦੇ ਹਾਂ।
ਬਈ ਹਰਪੇਜ, ਉਰੇ ਕਹਿੰਦੇ ਨਾ ਵੀ ਜੀ ਪੋਰਸ ਤੇ ਲੜਾਈ ਹੋਈ ਸੀ ਸਿਕੰਦਰ ਦੀ, ਉਹ ਇਸ ਜਗ੍ਹਾ ਦੇ ਉੱਤੇ ਹੋਈ ਸੀ ਜਾਂ ਇਸ ਦਰਿਆ ਦੇ ਉੱਪਰ ਹੋਈ ਸੀ?
ਜਿਹੜੇ ਸਿਕੰਦਰ ਤੇ ਪੋਰਸ ਦੀ ਲੜਾਈ ਹੋਈ ਸੀ, ਜੇਹਲਮ ਦਰਿਆ ਦੇ ਕਿਨਾਰੇ ਹੋਈ ਸੀਗੀ। ਇਹ ਉਹ ਪੁਆਇੰਟ ਆ ਵੈਰੀਨਾਗ ਜਿੱਥੋਂ ਜੇਹਲਮ ਦਰਿਆ ਫੁੱਟਦਾ, ਤੇ ਜਿਹੜਾ ਸਿਕੰਦਰ ਦਾ ਘੋੜਾ ਸੀਗਾ ਬੁਕੈਫਲਸ, ਉਹ ਇਸ ਦਰਿਆ ਦੇ ਕਿਨਾਰੇ ਤੇ ਹੀ ਪੂਰਾ ਹੋਇਆ ਸੀ। ਉਹਦਾ ਮਨ ਭਾਉਂਦਾ ਘੋੜਾ ਸੀਗਾ ਬੁਕੈਫਲਸ। ਉਰੇ ਆ ਜਾਓ। ਪਾਣੀ ਦੀ ਖੂਬਸੂਰਤੀ ਦੇਖੋ, ਜੇ ਇੱਕ ਘੁੱਟ ਵੀ ਪੀ ਲਈ, ਤੁਹਾਡੇ ਸਾਰੇ ਮਲਟੀ ਵਿਟਾਮਿਨ ਪੂਰੇ ਹੋ ਜਾਣੇ ਆ, ਇੰਨਾ ਤਕੜਾ ਪਾਣੀ ਆ ਇਹ। ਤੇ ਦੂਜੇ ਕਮਾਲ ਖੂਬਸੂਰਤੀ ਆ। ਦੂਜੀ ਗੱਲ ਇਹ ਦੱਸਦੇ ਆ ਵੀ ਪੁਰਾਣੇ ਸ਼ਾਸਤਰਾਂ ਜਿਹਨੂੰ ਵਿਤਸਤਾ ਦੇ ਨਾਂ ਨਾਲ ਜਾਣਿਆ ਜਾਂਦਾ ਵਾ, ਜਿਹੜਾ ਚਸ਼ ਨਾਗ ਦਾ ਅਰਥ ਹੁੰਦਾ ਵਾ ਚਸ਼ਮਾ ਕਸ਼ਮੀਰੀ ਭਾਸ਼ਾ ਦੇ ਵਿੱਚ। ਜੋ ਵਿਤਸਤ ਨਾਗ ਵੈਰੀ ਸ਼ਬਦ ਉਹ ਵਿਤਸਤਾ ਤੋਂ ਲਿਆ ਗਿਆ ਵਾ। ਦੋਨਾਂ ਨੂੰ ਨਾਂ ਬਣਾ ਕੇ ਵੈਰੀ ਨਾਗ। ਤੇ ਭਾਈ ਵੀਰ ਸਿੰਘ ਨੇ ਵੀ ਕਵਿਤਾਵਾਂ ਲਿਖੀਆਂ ਸੀਗੀਆਂ, ਜਿਨ੍ਹਾਂ ਵਿੱਚ ਵੈਰੀ ਨਾਗ ਤੇਰਾ ਪਹਿਲਾ ਝਲਕਾ ਜਦ ਅੱਖੀਆਂ ਵਿੱਚ ਵੱਜਦਾ, ਕੁਦਰਤ ਤੇ ਕਾਦਰ ਦਾ ਜਲਵਾ ਲੈ ਲੈਂਦਾ ਇੱਕ ਸਿਜਦਾ। ਇਦਾਂ ਦੀਆਂ ਖੂਬਸੂਰਤ ਕਵਿਤਾਵਾਂ ਲਿਖੀਆਂ ਸੀਗੀਆਂ। ਆ ਆ ਆ ਕੀ ਸੀਗਾ ਕਿ ਇਹ ਚਿਨਾਰ ਦੇ ਰੁੱਖ ਆ, ਇਹ ਸਮੇਂ ਸਮੇਂ ਤੇ ਆਪਦਾ ਰੰਗ ਵਗੈਰਾ ਬਦਲਦਾ, ਤਣਾ ਬਹੁਤ ਮੋਟਾ।
ਉਹ ਤਣਾ ਬਹੁਤ ਮੋਟਾ, ਐਂ ਲੱਗਦਾ ਜੀ ਬਹੁਤ ਪੁਰਾਣੇ ਨੇ।
ਬਹੁਤ ਪੁਰਾਣੇ, ਇਹਦੀ ਉਮਰ ਬਹੁਤ ਲੰਮੀ ਹੁੰਦੀ ਆ।
ਹਾਂ।
ਇਸ ਨੂੰ ਸ਼੍ਰੀਨਗਰ 'ਚ ਜਾਓਗੇ ਨਾ, ਉੱਥੇ ਇਹ ਵੀ ਦਰਖਤ ਮਿਲਣਗੇ ਜਿੱਥੇ ਅਹ ਸ਼੍ਰੀ ਚੰਦ ਜੀ ਨੇ ਰੁੱਖ ਲਾਏ ਹੋਏ ਆ, ਉਹ ਵੀ ਹਜੇ ਤੱਕ ਸਹੀ ਸਲਾਮਤ ਆ। ਮੁਗਲ ਗਾਰਡਨ ਆ, ਸੋਲਾਂ ਸੌ ਵੀਹ ਦੇ ਵਿੱਚ ਜਹਾਂਗੀਰ ਨੇ ਤਿਆਰ ਕਰਾਇਆ ਸੀ। ਉਸ ਤੋਂ ਬਾਅਦ ਤਾਂ ਫਿਰ ਇਹ ਨਿਰੰਤਰਤਾ ਆਉਣ ਵਾਲੇ ਸ਼ਾਸਕ ਆਉਂਦੇ ਰਹੇ ਗਰਮੀ ਦੀਆਂ ਛੁੱਟੀਆਂ ਮਨਾਉਣ ਦੇ ਲਈ ਨੂਰ ਜਹਾਂ ਦੇ ਨਾਲ।
ਚਲੋ ਫਿਰ ਦਰਸ਼ਕੋ, ਆਜੋ ਆਪਾਂ ਗਾਹਾਂ ਦੇਖ ਕੇ ਆਈਏ ਜਿੱਥੇ ਇਹ
ਜੀ ਜੀ ਬਿਲਕੁਲ ਬਿਲਕੁਲ। ਸੁਣ ਲਾ ਆਵਾਜ਼।
ਤੇ ਆਜੋ ਹੁਣ ਆਪਾਂ ਚੱਲੀਏ ਜਿੱਥੇ ਇਹ ਫੁੱਟਦਾ ਏ, ਆਪਾਂ ਤੁਹਾਨੂੰ ਉਹ ਚੀਜ਼ ਦਿਖਾਈਏ। ਇਹ ਤੁਹਾਨੂੰ ਹਰਭੇਜ ਨੇ ਜਾਣਕਾਰੀ ਦੇਤੀ ਇੱਧਰ ਬਾਰੇ, ਤੇ ਬਾਈ ਇਹਨੂੰ ਮਾੜੀ ਜ਼ਿਆਦਾ ਜਾਣਕਾਰੀ ਹੁੰਦੀ ਹੈ ਤਾਂ ਮੈਂ ਇਹਨੂੰ ਕਹਿਣਾ ਵੀ ਮਾੜਾ ਜਿਹਾ ਤੂੰ ਵੀ ਪਾ ਦੇ ਹਿੱਸਾ। ਤੇ ਬਾਈ ਆਹ ਇੱਥੋਂ ਇਹਦਾ ਝਰਨਾ ਹੈ ਜਿਹੜਾ, ਉਹ ਇਸ ਜਗ੍ਹਾ ਤੋਂ ਫੁੱਟਦਾ। ਇਹ ਥੱਲੇ ਤੋਂ ਦੇਖੋ ਤੁਸੀਂ, ਇਹ ਇਹ ਆ ਨਾ ਗੋਲਾਈ ਦੇ ਵਿੱਚ, ਇਹ ਥੱਲੇ ਤੋਂ ਫੁੱਟਦਾ, ਥੱਲੇ ਤੋਂ ਨਿਕਲਦਾ ਇਹ ਪਾਣੀ, ਜਿਹਨਾਂ ਨਿਕਲਦਾ ਥੱਲੇ ਤੋਂ ਪਾਣੀ ਨਿਕਲਦਾ। ਆਹ ਦੇਖੋ ਆਲੇ ਦੁਆਲੇ ਖੂਬਸੂਰਤ ਵਾਦੀਆਂ, ਤੇ ਗੱਭੇ ਤੋਂ ਇੱਥੋਂ ਇਹ ਝਰਨਾ ਫੁੱਟ, ਆਪਣਾ ਦਰਿਆ ਫੁੱਟਦਾ। ਜੇਹਲਮ ਦਰਿਆ ਏ ਜਿਹੜਾ, ਉਹ ਇਸ ਜਗ੍ਹਾ ਤੋਂ ਫੁੱਟਦਾ, ਜੋ ਜੇਹਲਮ ਦਰਿਆ ਏ। ਤੇ ਇੱਥੋਂ ਇਹ ਫਿਰ ਆਪਣੀ ਰਫ਼ਤਾਰ ਫੜ ਲੈਂਦਾ ਹੈ ਪਾਣੀ ਦੀ, ਇਹ ਸਿੱਧਾ ਜਾ ਰਿਹਾ। ਇਸ ਇਹ ਸਮਝ ਲਓ ਫਿਰ ਇੱਥੋਂ ਦਰਿਆ ਸਟਾਰਟ ਹੋ ਗਿਆ, ਜੇਹਲਮ ਦਰਿਆ।
ਦੇਖਿਓ, ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਐਡੀ ਦੂਰ ਆਪਾਂ ਤੁਹਾਡੇ ਖਾਤਰ ਆਉਂਦੇ ਆ ਕਿ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੁੰਦਾ ਬਾਈ ਵੀ ਘੁੰਮਣ ਵਾਲੀਆਂ ਜਗ੍ਹਾ ਜਿਹੜੀਆਂ ਕੋਈ ਆਪਾਂ ਨੂੰ ਇਹ ਲੋਕਲ ਲੋਕ ਮੰਨਦੇ ਨੇ, ਕਿਉਂਕਿ ਆਪਾਂ ਪੰਜਾਬ ਤੋਂ ਆਉਂਦੇ ਆ, ਆਪਾਂ ਨੂੰ ਲੋਕਲ ਲੋਕ ਮੰਨਦੇ ਨੇ। ਤੁਸੀਂ ਇਹ ਜਗ੍ਹਾ ਆ ਕੇ ਵਿਜ਼ਿਟ ਕਰ ਸਕਦੇ ਹੋ, ਕੋਈ ਆਪਾਂ ਨੂੰ ਬਾਹਲੀ ਦੂਰ ਨਹੀਂ ਹੈਗੀਆਂ ਇਹ ਜਗ੍ਹਾ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ। ਚਲੋ ਹੁਣ ਆਪਾਂ ਗਾਹਾਂ ਕੋਈ ਹੋਰ ਵੀਡੀਓ ਲੈ ਕੇ ਮਿਲਦੇ ਹਾਂ। ਕਸ਼ਮੀਰ ਹੈ ਉਹ ਦੁਨੀਆ ਦਾ ਸਵਰਗ ਆ, ਇਹ ਅੱਜ ਦੇਖ ਲਿਆ।